ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਉਹ ਕੌਡੀ ਤੋਂ ਹੀਰਾ ਬਣ ਜੇ ਜਿਹਨੂੰ।
ਜਿਹਨੂੰ ਲੱਗ ਜੇ ਇਸ਼ਕ kabaddi ਦਾ। ਬਾਈ ਬਣ ਕੇ ਹੁਣ ਪੈਸੇ ਤਾਂ ਅਸੀਂ ਬੋਲੀ ਜਾਂਦੇ ਹਾਂ, ਫਿਰ ਆਪਦੇ ਆਪ ਹੀ ਫੜਾ ਜਿਓ। ਜੇ ਖਿਡਾਰੀ ਪੈਸੇ ਲੈਣ ਆ ਗਏ ਫਿਰ ਤੁਸੀਂ ਕਹਿੰਦੇ ਹੁੰਦੇ ਵੀ ਯਾਰ ਸਾਡਾ ਨਾਮ ਬੋਲਤਾ। ਜਿਹਨੇ ਪੈਸੇ ਲਾਉਣੇ ਨੇ ਉਹ ਆਪਦੇ ਆਪ ਸਿੱਧੇ ਫੜਾ ਦਿਓ। ਕਈ ਵਾਰੀ ਚੱਕਰ ਪੈ ਜਾਂਦਾ, ਬੁਲਾ ਕੇ ਬੰਦੇ ਤੁਰ ਜਾਂਦੇ ਆ, ਫਿਰ ਬਾਅਦ ਦੇ ਵਿੱਚ ਖਿਡਾਰੀ ਸਾਨੂੰ ਕਹਿੰਦੇ ਆ। ਕੁਲਵੰਤ ਸਿੰਘ ਜੀ ਕੰਤੀ।
ਉਧਰ ਰੇਕਾ ਕੁਤਬਾ ਬੂਟਾ ਛਾਪਾ ਜੀ ਰਮਨਾ ਕੈਨੇਡਾ ਐਲਾਨ ਕਰਾਉਂਦੇ ਵੀ ਦੋਵੇਂ ਪਾਸੇ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾਵੇਗਾ 1100 ਦਿੱਤਾ ਜਾਵੇਗਾ, 1100 ਦਿੱਤਾ ਜਾਵੇਗਾ। ਫਾਈਨਲ ਮੈਚ ਦੀ ਪਹਿਲੀ kabaddi ਪਾਉਣ ਲਈ ਗੁਰਵਿੰਦਰ ਖੁੰਨਣ ਵਾਲਾ ਤਿਆਰ ਹੈ, ਹਰਿਆਣੇ ਕਾ ਸ਼ੇਰਾ ਤਿਆਰ ਹੈ। ਇੱਕ ਪਾਸੇ ਕਹਿੰਦੇ ਰਿਕੂ ਖਰੇਟੀ ਹਰਿਆਣੇ ਵਾਲਾ ਕਬੱਡੀਆਂ ਪਾਵੇਗਾ, ਦੂਜੇ ਪਾਸਿਓਂ ਗੁਰਵਿੰਦਰ ਖੁੰਨਣ ਵਾਲਾ ਕਬੱਡੀਆਂ ਪਾਵੇਗਾ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਪਹਿਲੀ kabaddi ਪੈਣ ਲੱਗੀ ਹੈ, ਪਹਿਲੀ kabaddi ਪੈਣ ਲੱਗੀ ਹੈ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਕਿ ਧੁੰਮ ਪੈ ਗਈ ਮਿੱਤਰੋ। ਓਏ ਫਰਵਾਹੀ ਦੇ kabaddi ਕੱਪ ਦੀ ਪਹਿਲੀ kabaddi ਫਾਈਨਲ ਦੀ ਪੈਣ ਲੱਗੀ ਹੈ। ਜਾਫੀ ਚਾਰ ਹੈ, ਚੌਂ ਚੌਂ ਦੇਖਿਆ ਵੀ ਹੁਣ ਕੌਣ ਬੱਲੇ ਬੱਲੇ ਕਰਾਵੇਗਾ, ਬਾਂਦਰ ਡੋੜ ਪਿੰਡ ਦਾ ਸੋਨਾ ਜਾਂ ਸ਼ਰਨਾ ਡੱਗੋ ਵਾਲਾ। ਪਰ ਕੀ ਇਸ਼ਾਰਿਆ ਸੱਤੇ ਦੇ, ਨੰਬਰ ਗੁਰਵਿੰਦਰ ਦੇ ਸੇ ਜੁੜਦਾ ਆਇਆ ਹੈ। ਨਿੰਮੇ ਬਾਈ ਸਾਜੀ ਆ ਗਿਆ।
ਉਧਰ ਰਾਜਾ ਸਾਡਾ ਵੀਰ ਆਖ ਰਿਹਾ ਆਸਟ੍ਰੇਲੀਆ ਵਾਲਾ ਵੀ ਖੁਸ਼ੀ ਦੇ ਦੋ ਜੱਫਿਆਂ ਦੇ ਉੱਤੇ 1100 ਦਿੱਤਾ ਜਾਣਾ ਹੈ। ਲੋ ਸ਼ਾਕਰਪੁਰੀਆ ਮੇਰੇ ਵੀਰੋ, ਉਹ ਸਹਿਯਾਦ ਅਲੀ, ਉਹ ਸਹਿਯਾਦ ਅਲੀ ਤੇ ਦੁੱਗਾ ਵਾਲਾ ਜੱਟ।
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਤੇ ਸਾਜੀ, ਓਏ ਬੱਲੇ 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 ਬੱਲੇ।
ਉਹ ਨੰਬਰ ਜਿਹੜਾ ਸ਼ਾਕਰਪੁਰੀਆ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਉਧਰ ਗੁਲਾਬ ਸਿੱਧੂ ਬਾਈ ਜਗਤਾਰ ਸਿੱਧੂ,
ਸਾਜੀ ਦੀਆਂ ਤਿੰਨ ਰੇਡਾਂ ਦੇ ਉੱਤੇ ਗੁਲਾਬ ਵੱਲੋਂ ਚਾਂਦੀ ਦਾ ਸਿੱਕਾ।
ਲਓ ਚਾਂਦੀ ਦਾ ਸਿੱਕਾ। ਉਧਰ ਕਹਿੰਦੇ ਰਵੀ ਕਲਸੀਆਂ ਵਾਲਾ kabaddi ਪਾਉਣ ਲਈ ਵਧਿਆ ਹੋਇਆ ਹੈ। ਗੁਲਾਬ ਸਿੱਧੂ ਤੇ ਬਾਈ ਜਗਤਾਰ ਸਿੱਧੂ ਵੀ ਕਹਿੰਦੇ ਆ ਵੀ ਦੁੱਗਾ ਵਾਲਾ ਜੱਟ ਜਿੰਨੇ ਜੱਫੇ ਲਾਊ ਉਹਨੇ 5-500 ਦਿੱਤੇ ਜਾਣਗੇ। ਪਰ ਕਲਸੀਆਂ ਵਾਲੇ ਦੀ ਰੇਡ ਤੇ ਫਰੀਦਕੋਟੀਆ, ਓਏ ਸ਼ਰਨਾ, ਸ਼ਰਨਾ ਡੱਗੋ ਵਾਲਾ ਫਰੀਦਕੋਟ ਲੁਧਿਆਣਾ, ਰਵੀ ਕਲਸੀਆਂ ਵਾਲਾ, ਓਏ ਬੱਲੇ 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 ਬੱਲੇ।
ਔਰ ਮੁੰਡਿਆ ਵੇ ਮੁੰਡਿਆ, ਫਰੀਦਕੋਟੀਆ, ਬੱਲੇ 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 ਬੱਲੇ। ਉਹ ਦੁਨੀਆ ਨੱਚ ਉੱਠੀ ਆ, ਉਹ ਫਰਵਾਹੀ ਵਾਲੇ ਆ ਗਿਆ ਨਜ਼ਾਰਾ।
ਔਰ ਰਿਕੂ ਆ ਗਿਆ ਖਰੈਟੀ ਵਾਲਾ ਹਰਿਆਣੇ ਵਾਲਾ, ਅੱਜ ਮੋਟਰਸਾਈਕਲ ਜਿੱਤਣ ਨੂੰ ਫਿਰਦਾ।
ਖੁਸ਼ੀ ਦੇ ਦੋ ਜੱਫਿਆਂ ਦੇ ਉੱਤੇ ਰਾਜੂ ਆਸਟ੍ਰੇਲੀਆ ਵੱਲੋਂ 2100 ਦਿੱਤਾ ਜਾਣਾ ਹੈ। ਲੋਕ kabaddi ਕਹਿੰਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਰਿੰਕੂ ਖਰੇਟੀ ਤੇ ਦੂਜੇ ਪਾਸੇ ਉਹ ਬਰਸਾਲਪੁਰੀਆ, ਉਹ ਬਰਸਾਲਪੁਰੀਆ, ਉਹ ਬੱਲੇ ਬੱਲੇ ਬੱਲੇ।
ਓਏ ਬਰਸਾਲਪੁਰੀਆ ਤੇ ਰਿਕੂ ਵਾਲਾ, ਖਰੈਟੀ ਵਾਲਾ।
ਉਹ ਖਰੈਟੀ ਵਾਲਾ, ਖਰੈਟੀ ਵਾਲਾ ਨੰਬਰ ਜੋੜ ਗਿਆ।
ਆਓ ਨੰਬਰ ਹਰਿਆਣੇ ਵਾਲਾ ਸ਼ੋਰਾ ਜੋੜ ਗਿਆ। ਉਧਰ ਕੁਲਦੀਪ ਬਾਈ ਤੇ ਗੁਲਾਬ ਸਿੱਧੂ, ਜਗਤਾਰ ਸਿੱਧੂ ਨਹੀਂ ਕਹਿੰਦੇ ਵੀ ਦੁੱਗਾ ਵਾਲੇ ਦਾ ਹਰ ਇੱਕ ਜੱਫਾ 1-1 ਹਜ਼ਾਰ ਦਾ ਹੋਵੇਗਾ।
ਹਾਂਜੀ, ਬਹੁਤ ਧੰਨਵਾਦ ਰਮਣਾ ਸਾਈਪਰਸ ਨਾਲ ਹਾਟੇ ਵਾਲੇ ਵੀਰ ਤੇ ਨਾਲ ਸਾਡੇ ਵੀਰ ਜਿੱਥੇ ਮੈਂ ਦੇਖਦਾ ਵੀ ਯੋਧੇ ਵਰਗੇ, ਬਹੁਤ ਧੰਨਵਾਦ ਦੁੱਗਾ ਵਾਲਾ ਖੁਸ਼ੀ ਵਿਸ਼ੇਸ਼ ਤੌਰ ਤੇ। ਹਾਂਜੀ
ਉਧਰ ਸੀਪਾ ਪ੍ਰਧਾਨ ਕਹਿੰਦਾ ਵੀ ਸ਼ਰਨੇ ਦੇ ਹਰ ਇੱਕ ਜੱਫੇ ਦਾ 500 ਤੇ ਦੁੱਗਾ ਵਾਲੇ ਖੁਸ਼ੀ ਦੇ ਹਰ ਇੱਕ ਜੱਫੇ ਦਾ 500। ਉਧਰ ਜੱਸੀ ਦਾ
ਜੱਗਾ ਡਾਕਟਰ ਕਹਿੰਦਾ 1100 ਕਰ ਦਿਓ।
ਜੱਸੀ ਬੈਲਜੀਅਮ ਵਾਲੇ ਦਾ ਯਾਰ ਰਾਜੂ ਸ਼ਾਹਪੁਰ, ਦਵਿੰਦਰ ਪੰਨੂ ਰਾਜੂ ਸ਼ਾਮਾਪੁਰ, ਯੋਧਾ ਮਹਿਰਾਜ ਕੇਬਲ, ਸੰਦੀਪ ਹੁਣੀ USA ਵਾਲੇ ਹਨੀ ਹੁਣੀ ਪੁੱਜਿਆ। ਲੋ ਟੱਕਰ,
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਓਏ ਬੱਲੇ ਬੱਲੇ ਬੱਲੇ।
ਓ ਬੱਲੇ, ਓ ਸ਼ੱਕਰਪੁਰੀਆ, ਸ਼ੱਕਰਪੁਰੀਆ ਮੇਰੇ ਵੀਰੋ।
ਓਏ ਬਾਈ ਸਾਜੀ ਦੀਆਂ ਰੇਡਾਂ ਕਿੱਦਾਂ ਲੱਗਦੀਆਂ, ਇੱਕ ਵਾਰੀ ਤਾੜੀਆਂ।
ਉਹ ਸਾਜੀ ਦੀਆਂ ਰੇਡਾਂ ਦੇ ਉੱਤੇ ਸਿੱਕਾ ਦਿੱਤਾ ਜਾਣਾ। ਉਹ ਫਰਵਾਹੀ ਵਾਲੇ ਪਾ ਦੇ ਰੌਲਾ।
ਗੁਰਵਿੰਦਰ ਖੋਨਣ ਵਾਲਾ, ਆਓ ਗੁਰਵਿੰਦਰ ਖੋਨਣ ਵਾਲਾ ਭੱਜ ਗਿਆ। ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਆ। ਜੱਗਾ ਡਾਕਟਰ ਜੀ ਕਹਿੰਦੇ ਵੀ ਦੁੱਗਾ ਵਾਲੇ ਖੁਸ਼ੀ ਦਾ ਹਰ ਇੱਕ ਜੱਫਾ 11-1100 ਹੋਗਾ, 11-1100 ਦਾ ਹੋਵੇਗਾ।
ਬਾਈ ਜੀ ਵਾਧੂ ਬੰਦੇ ਬਾਹਰ ਹੋ ਜਾਣ।
ਬਾਈ ਜਿਹੜਾ ਮੈਚ ਚਾਲੂ ਕਰਨਾ, ਜਿਹੜਾ ਕੋਈ ਹੋਰ ਪਲੇਅਰ ਆ ਉਹ ਬਹਿ ਜਾਓ, ਜਿਹੜਾ ਵਾਧੂ ਪਲੇਅਰ ਆ ਉਹ ਸਾਈਡ ਤੇ ਬਹਿ ਜਾਓ, ਨਹੀਂ ਮੈਚ ਰੋਕਾਂਗੇ ਅਸੀਂ ਯਾਰ, ਦਰਸ਼ਕ ਦੇਖਣ ਆਏ ਨੇ ਬਾਈ ਯਾਰ।
ਗਰਾਊਂਡ ਖਾਲੀ ਰੱਖੋ ਵੀਰ ਬਣ ਕੇ, ਜਿਹੜੇ ਭਰਾ ਦਾ ਕੋਈ ਕੰਮ ਨਹੀਂ ਬਾਹਰਲੇ ਪਾਸੇ। ਉਧਰ ਕਹਿੰਦੇ kabaddi kabaddi kabaddi,
ਓ ਬੱਲੇ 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 ਬੱਲੇ, ਇੱਕ ਪਾਸੇ ਕਹਿੰਦੇ ਮੁੰਡਾ ਰਿੰਕੂ ਖਰੇਟੀ ਤੇ ਦੂਜੇ ਪਾਸੇ ਉਹ ਜੋਤ ਕਲਸੀਆਂ ਵਾਲਾ।
ਕਲਸੀਆਂ ਵਾਲਾ ਨਿੰਮੇ ਥੋੜਾ ਵੀਰੇ ਤਾਲਮੇਲ ਦੇ ਨਾਲ। ਉਧਰ ਗੁਲਾਬ ਸਿੱਧੂ, ਕੁਲਦੀਪ ਸਿੱਧੂ, ਜਗਤਾਰ ਸਿੱਧੂ ਬਾਈ ਨਹੀਂ ਕਹਿੰਦੇ ਆ ਜਿਹੜਾ ਸਾਜੀ ਨੂੰ ਜਾਫੀ ਜੱਫਾ ਲਾਊ 1000 ਦੇਵਾਂਗੇ, 1000।
ਲਓ ਜੀ ਅਮਰੀਕ ਜੀ, ਮੈਂ ਤਾਂ ਮਾਈਕ ਬੰਦ ਹੀ ਕਰ ਲੈਣਾ, ਪਰ ਇੱਧਰ ਵੀ ਪੈਸੇ ਬੋਲਣੇ ਪੈਂਦੇ ਆ ਭਰਾ, ਮੇਰਾ ਵੀ ਕੋਈ ਕਸੂਰ ਨਹੀਂ, ਤੂੰ ਸਾਡਾ ਵੱਡਾ ਵੀਰ ਹੈ। ਉਧਰ ਗੁਲਾਬ ਸਿੱਧੂ ਵੀਰ ਵੱਲੋਂ, ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਵੱਲੋਂ, ਉਹਨਾਂ ਵੱਲੋਂ 11,000 ਸਾਜੀ ਦੀਆਂ ਤਿੰਨ ਕਬੱਡੀਆਂ ਦੇ ਉੱਤੇ। ਮੈਂ ਅਮਰੀਕਾ ਜਾ ਉੱਥੇ।
ਲਓ ਸਾਹਮਣੇ ਰਵੀ ਕਲਸੀਆਂ ਵਾਲਾ kabaddi ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀ ਹੈ, ਸ਼ਰਲੇ ਵਰਗੇ ਸੋਨੇ ਵਰਗੇ। ਕਹਿੰਦੇ ਮੁੰਡੇ ਜਲੰਧਰ ਦੀ ਟੀਮ 'ਚ ਖੇਡ ਰਹੇ ਹੈ, ਮੁੰਡੇ ਸ਼ੱਕਰਪੁਰ ਦੀ ਟੀਮ 'ਚ ਖੇਡ ਰਿਹਾ ਹੈ। ਪਰ ਦੂਜੇ ਪਾਸੇ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਪਰ ਰਵੀ ਭੱਜ ਗਿਆ। ਉਧਰ ਜੱਗਾ ਡਾਕਟਰ ਤੇ ਜੋਧਾ ਕੈਨੇਡਾ, ਉਹ ਕਹਿੰਦੇ ਦੁੱਗਾ ਖੁਸ਼ੀ ਜੱਫਾ ਲਾਵੇ 2100 ਦੇਵਾਂਗੇ।
ਲੋ ਇਧਰਲੇ ਪਾਸੇ ਕਹਿੰਦੇ ਆਹ kabaddi 11,000 ਵਾਲੀ ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਤੇ ਸਾਡਾ ਭਰਾ ਉਹਨਾਂ ਵੱਲੋਂ ਮੇਰੇ ਵੀਰੋ ਗੁਲਾਬ ਸਿੱਧੂ ਵੱਲੋਂ 11,000 ਵਾਲੀ ਪਹਿਲੀ kabaddi ਕਹਿੰਦੇ ਤਿੰਨ ਕਬੱਡੀਆਂ ਦੇ ਉੱਤੇ 11,000।
ਹਾਂਜੀ ਬਾਈ,
ਉਹ ਟੱਕਰ ਦੁੱਗਾ ਵਾਲੇ ਜੱਟ ਦੇ ਨਾਲ, ਉਹ ਨਿਰਮਲ ਸਿੰਘ ਪੰਚ ਦੇ ਮੁੰਡੇ ਦੇ ਨਾਲ।
ਓਏ ਸਾਜੀ ਭੱਜ ਗਿਆ, ਸਾਜੀ ਭੱਜ ਗਿਆ।
ਉਧਰ ਹੈਲੋ,
ਲੈ ਵੀ ਗੁੱਲੂ ਵੱਲੋਂ ਸਿੱਕਾ ਦੇ ਦਿੱਤਾ ਗਿਆ ਚਾਂਦੀ ਦਾ, ਕਹਿੰਦੇ ਸ਼ੱਕਰਪੁਰੀਏ।
ਭਾਈ ਰਿੰਕਾ ਕੁਤਬਾ ਆਪਣੇ ਬੂਟਾ ਸਾਪਾ ਜੀ ਨਾਲ ਰਮਨ ਕੈਨੇਡਾ ਦਸਮੇਸ਼ ਵਾਸ ਵਾਲੇ ਜਿਹੜੇ ਤਿੰਨ ਪਹਿਲੇ ਜੱਫੇ ਲਾਉਣਗੇ ਜੀ 11 1100 ਰੁਪਏ ਨੂੰ ਲੋ ਕੈਰੀ ਔਨ ਜੀ।
11 11 1100 ਦਿੱਤਾ ਜਾਵੇਗਾ। ਗੱਲ ਟਿਕਾਣੇ ਹੈ, ਰਿੰਕੇ ਬਾਈ ਉਰੀ ਪੁੱਜੇ ਹੋਇਆ। ਉਧਰ ਕਹਿੰਦੇ ਓਏ ਖੁੰਦਣ ਵਾਲਾ ਗੁਰਵਿੰਦਰ ਫੜ ਲਿਆ ਮੁੰਡਿਆਂ ਨੇ, ਪਰ ਸਾਹਮਣੇ ਆਓ ਭੱਜ ਗਿਆ। ਆ ਫੋਰ ਟਰੈਕਟਰ ਦਾ ਜੇਤੂ ਹੈ, ਬੱਲੋ ਮਾਜਰੇ ਦੇ ਕੱਪ ਦਾ ਫੋੜ ਦਾ ਜੇਤੂ ਹੈ ਕਹਿੰਦੇ ਗੁਰਵਿੰਦਰ ਖੁੰਦਣ ਵਾਲਾ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ। ਹਰਿਆਣੇ ਦਾ ਸ਼ੋਰਾ kabaddi ਪਾ ਰਿਹਾ, ਦੁੱਗਾ ਦਾ ਜੱਟ ਜੱਫਾ ਲਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਆਹ ਗੱਲ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਜਗਤਾਰ ਸਿੱਧੂ ਨਹੀਂ ਬਾਈ ਕਹਿੰਦੇ ਆ,
ਲੋ ਇੰਦਰਜੀਤ ਦੇ ਦੋ ਜੱਫਿਆਂ ਦੇ ਉੱਤੇ ਚਾਂਦੀ ਦਾ ਸਿੱਕਾ ਗੁੱਲੂ ਬਾਣੀ ਹੁਣ ਕਹਿੰਦੇ ਆ। ਲੋ ਰਿੰਕੂ ਖਰੇਟੀ ਉਧਰ ਬੱਲੇ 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 ਸਪਾਈਡਰ, ਉਹ ਸਪਾਈਡਰ, ਉਹ ਸਪਾਈਡਰਮੈਨ ਤੇ ਅੰਕ ਦਾ ਵਾਧਾ ਇਸ ਵੇਲੇ।
ਪਰ ਨੰਬਰ ਰਿੰਕੂ ਖਰੈਟੀ ਦਾ, ਨੰਬਰ ਰਿੰਕੂ ਖਰੈਟੀ ਦੇ ਹਿੱਸੇ ਜੁੜ ਗਿਆ। ਬੈਸਟਾਂ ਨੂੰ ਨਿੰਮੇ ਬਾਈ ਪਲੈਟੀਨਾ ਮੋਟਰਸਾਈਕਲ ਦਿੱਤੇ ਜਾਣੇ ਆ। ਉਧਰ ਰਵੀ ਆ ਗਿਆ ਕਲਸੀਆਂ ਵਾਲਾ, ਚਾਰ ਜਾਫੀ ਹੈ ਸ਼ਕਰਪੁਰ ਦੀ ਟੀਮ ਦੇ, ਦੇਖਿਆ ਵੀ ਤਿਆਰੀ ਦੇ ਵਿੱਚ ਹੈ। ਆਹ ਸ਼ਰਨਾ ਡੱਗੋ ਵਾਲਾ ਤਿਆਰ ਹੈ, ਜਾਂ ਬਾਂਦਰ ਡੋੜ ਪਿੰਡ ਹੈ ਕਿਤੇ ਸੋਨੇ ਦਾ। ਗੱਲਾਂ ਹੋਰ ਗਿਆ, ਜਿਹੜਾ ਜੱਫੇ ਵੱਧ ਲਾਊ ਉਹਨੂੰ ਮੋਟਰਸਾਈਕਲ ਦਿੱਤੇ ਜਾਣਗੇ, ਉਹਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਉਧਰ ਕਹਿੰਦੇ ਡੱਗੋ ਵਾਲਾ ਮੂਹਰੇ ਹੋ ਗਿਆ, ਰਵੀ ਤੇ ਸ਼ਰਨਾ ਆ ਮਾਰੀ ਧੌਲ ਤੇ ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਨੰਬਰ ਰਵੀ ਕਲਸੀਆਂ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਹਾਂ ਨਿੰਮੇ ਭਾਈ,
ਉਧਰ 1100 ਕਹਿੰਦੇ ਰਾਜਾ ਸਾਡਾ ਆਸਟ੍ਰੇਲੀਆ ਵਾਲਾ ਰਾਜੂ ਕਹਿੰਦੇ ਸਾਝੀ ਦੀਆਂ ਤਿੰਨ ਕਬੱਡੀਆਂ ਤੇ ਲਾਉਂਦਾ ਤੇ 11,000 ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ ਵੱਡਾ ਫਨਕਾਰ।
ਹਾਂ
ਦੂਜੀ kabaddi ਪੈ ਗਈ ਕੰਤੀ ਬਾਈ 11,000।
ਆਓ ਦੂਜੀ kabaddi ਅਰਸ਼ ਤੇ ਸਾਜੀ ਰੋਪੜ ਵਾਲਾ ਜਲੰਧਰ ਵਾਲਾ, ਰੋਪੜ ਤੇ ਜਲੰਧਰ ਉਹ ਸਾਹਮਣੇ। ਆਓ ਸਾਜੀ, ਆਓ ਸਾਜੀ, ਆਓ ਸਾਜੀ, ਓਏ
ਓ
ਓ ਬਰਸਾਲ, ਲੋ ਬਰਸਾਲਪੁਰੀਏ ਨੇ
ਸਾਜੀ,
ਤੱਕ
ਦੁਨੀਆ ਨਚਾ ਦਿੱਤੀ ਆ। ਉਹ ਪਿੰਡ
ਓਏ ਬਾਈ ਆਪਾਂ ਸਵਾਦ।
ਲੋ ਬਰਸਾਲਪੁਰੀਏ ਨੂੰ 1100 ਸਾਡਾ ਰਾਜੂ ਆਸਟ੍ਰੇਲੀਆ ਵਾਲਾ ਦੇ ਰਿਹਾ ਮੇਰੇ ਵੀਰੋ, ਰਾਜੂ ਆਸਟ੍ਰੇਲੀਆ। ਲੋ ਹਾਂਜੀ,
ਲੈ ਵੀ ਨਿੰਮੇ ਬਾਈ 1000 ਅਰਸ਼ ਬਰਸਾਲਪੁਰ ਲਈ ਹੈ। ਕੁਲਦੀਪ ਸਿੱਧੂ, ਜਗਤਾਰ ਸਿੱਧੂ ਤੇ ਗੁਲਾਬ ਸਿੱਧੂ ਨੇ ਐਲਾਨ ਕਰਾਇਆ ਸੀਗਾ ਵੀ ਜਿਹੜਾ ਸਾਜੀ ਨੂੰ ਜੱਫਾ ਲਾਊ 1000 ਕਹਿੰਦੇ ਦਿੱਤਾ ਜਾਵੇਗਾ। ਅਰਸ਼ ਦਾ 1000 ਸਾਡੇ ਕੋਲੇ ਹੈ, ਮੈਂ ਤੋਂ ਬਾਅਦ ਫੜ ਲਿਓ। ਉਧਰ ਰਿਕੂ ਖਰੈਟੀ kabaddi ਪਾ ਰਿਹਾ, ਉਧਰ 2100 ਦਾ ਜੱਫਾ ਹੈ ਦੁੱਗਾ ਵਾਲੇ ਜੱਟ ਦਾ, ਪਰ ਦੂਜੇ ਪਾਸੇ ਦੇਖਿਆ ਅਰਸ਼ ਤਿਆਰ ਹੈ, ਜੋਤ ਹੈ।
ਓ ਬੱਲੇ ਬੱਲੇ ਬੱਲੇ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਜੱਟ ਮੇਰੇ ਵੀਰੋ। 31 ਮਾਰਚ ਦੀ ਤਰੀਕ ਜਿਹੜੀ ਸੇਖੇ ਦੇ kabaddi ਕੱਪ ਦੀ ਹੋਣੀ ਹੈ, ਅਮਨ ਸਾਡਾ ਬਾਬਾ ਤੇ ਮਕੰਦ ਪ੍ਰਧਾਨ ਵੱਲੋਂ ਖੁੱਲੇ ਸੱਦੇ ਇੱਕ ਖਿਡਾਰੀ ਬਾਹਰੋਂ ਖੇਡੇਗਾ kabaddi ਓਪਨ ਦੇ ਵਿੱਚ ਮੇਰੇ ਵੀਰੋ। ਲੋ ਗੁਰਵਿੰਦਰ ਖੂਨਣ ਵਾਲੇ ਦੀ kabaddi ਤੇ ਅਮਰੀਕਾ ਆ ਜਾ ਉੱਥੇ।
ਲਓ ਹਰਿਆਣੇ ਵਾਲਾ ਗੁਰਵਿੰਦਰ kabaddi ਪਾ ਰਿਹਾ ਹੈ, ਪਰ ਸਾਹਮਣੇ ਝਨੇੜੀ ਵਾਲਾ ਕਹਿੰਦਾ ਨੰਬਰ ਧਾਵੀ ਦੇ ਹਿੱਸੇ ਹੈ। 1000 ਅਰਸ਼ ਦਾ, ਕੀ ਨਾਮ ਵੀਰੇ ਤੇਰਾ? ਮਨਿੰਦਰ ਕੋਲੇ ਪਹੁੰਚਦਾ ਕਰਤੇ ਅਰਸ਼ ਬਾਈ। 1000 ਮਨਿੰਦਰ ਕੋਲੇ ਹੈ, ਜਿਹੜਾ ਬਾਈਆਂ ਨੇ ਐਲਾਨ ਕਰਾਇਆ ਸੀਗਾ ਜੱਫੇ ਦਾ, ਅਰਸ਼ ਬਰਸਾਲਪੁਰੇ ਦਾ।
ਲੋ 11,000 ਵਾਲੀ ਤੀਜੀ kabaddi ਮੇਰੇ ਵੀਰੋ, ਗੁਲਾਬ ਸਿੱਧੂ ਜੱਸੀ ਬੈਲਜੀਅਮ ਵਾਲਾ ਤੇ ਸਰਬਾ ਬੈਲਜੀਅਮ ਵਾਲਾ।
ਉਧਰ
11,000 ਵਾਲੀ ਤੀਜੀ kabaddi ਕਹਿੰਦੇ ਇਹ ਮੁੰਡਾ ਸ਼ਕਰਪੁਰੀਆ, ਉਹ ਸ਼ਕਰਪੁਰੀਆ ਤੇ ਦੂਜੇ ਪਾਸੇ ਉਹ
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਤੇ ਫੜਿਆ ਉਧਰ।
ਹੋ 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 ਪਟਾਕੇ
ਓਏ ਸਾਜੀ, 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 ਓਏ ਭੰਗੜੇ, ਭੰਗੜੇ, ਭੰਗੜੇ।
ਏ ਓ
ਉਹ 11,000 ਦੁੱਗਾ ਵਾਲੇ ਜੱਟ ਦੇ ਖਾਤੇ 'ਚ।
ਭਾਈ ਸਰਵੇ ਵਰਗੇ ਕਹਿੰਦੇ ਨਜ਼ਾਰੇ ਹੀ ਆ ਗਿਆ, ਜੱਸੀ ਵਰਗੇ ਕਹਿੰਦੇ ਨਜ਼ਾਰੇ ਹੀ ਆ ਗਿਆ, ਹਾਟੇ ਵਾਲੇ ਰਮਣੇ ਵਰਗੇ।
ਓ ਬਾਈ ਜੇ ਨਜ਼ਾਰਾ ਇੱਕ ਵਾਰੀ।
ਵਾਹ
ਵਾਹ ਜੀ ਵਾਹ। ਉਹ ਪਿਛਲਾ ਕਹਿੰਦੇ ਜੱਫਾ ਪਹਿਲਾਂ ਤਿੰਨ ਕੌਡੀਆਂ ਵਾਲਾ ਅਰਸ਼ ਨੇ ਲਾ ਦਿੱਤਾ ਹੈ, 11,000 ਵਾਲਾ ਦੂਜੀ ਕੌਡੀ ਦੇ ਉੱਤੇ ਜੱਫਾ ਲੱਗਿਆ, ਪਰ ਆਹ ਜੱਫਾ ਕਰੋੜਾਂ ਦਾ, ਇਹ 11,000 ਦਾ ਨਹੀਂ ਸੀ। ਦੁੱਗਾ ਵਾਲੇ ਨੇ ਜਦੋਂ ਜੱਫਾ ਲਾਇਆ ਤਾਂ ਦੁਨੀਆ ਨੱਚੀ, ਦੁਨੀਆ ਨੱਚੀ ਕਿ ਨਹੀਂ ਅਮਰੀਕ?
ਓ ਹੋ ਹੋ ਹੋ।
ਇਹ
ਭਾਈ ਉਰੇ ਨੂੰ ਹੋ ਜਾਓ, ਗਰਾਊਂਡ 'ਚ ਨਾ ਵਾਲਿਓ ਵੀਰ ਬਣ ਕੇ ਗਰਾਊਂਡ 'ਚ। ਹਾਂਜੀ ਨਿੰਮੇ
ਆਹ ਰਿਕੂ ਖਰੈਟੀ ਆ ਗਿਆ kabaddi ਪਾਉਣ। ਉਧਰ ਦੋਗਾ ਨੇ ਖੁਸ਼ੀ ਦਾ 1000 ਇਹ ਜਿਹੜਾ ਸਾਡੇ ਵੀਰਾਂ ਨੇ ਜਗਤਾਰ ਸਿੱਧੂ ਉਹਨਾਂ ਨੇ ਪਾਉਂਦਾ ਕੀਤਾ। ਉਧਰ ਕਹਿੰਦੇ ਇੰਦਰਜੀਤ ਕਲਸੀਆਂ ਵਾਲਾ ਜਾਂ ਫਿਰ ਓਏ ਖਰੈਟੀ ਵਾਲਾ, ਖਰੈਟੀ ਵਾਲਾ ਹੋਈ ਪਈ ਆ। ਓਏ ਬਾਈ ਜੇ ਮੈਚ ਦਾ ਸਵਾਦ ਆਉਂਦਾ ਇੱਕ ਵਾਰੀ।
ਭਾਈ ਸਰਬੇ ਵਰਗੇ ਜੱਸੀ ਵਰਗੇ ਖੁਸ਼ ਨੇ
ਲੋ ਇੰਦਰਜੀਤ ਜੇ, ਇੰਦਰਜੀਤ ਦੇ ਇੱਕ ਹੋਰ ਜੱਫੇ ਦੇ ਉੱਤੇ ਸਿੱਕਾ ਦਿੱਤਾ ਜਾਣਾ ਚਾਂਦੀ ਦਾ ਮੇਰੇ ਵੀਰੋ। ਗਗਨ ਜੱਸੂ ਕੈਨੇਡਾ, ਗੁੱਲੂ ਬਾਣੀਆਂ ਤੇ ਆਸੂ ਯੂਕੇ ਹੋਣੀ ਸਾਡੇ ਵੀਰ।
ਭਾਈ ਸਾਰੇ ਬਾਈ ਪੋਪੀ ਵਰਗੇ, ਜਗਤਾਰ ਵਰਗੇ ਮੈਚਾਂ ਦਾ ਆਨੰਦ ਮਾਰਿਆ, ਸਰਬੇ ਵਰਗੇ, ਜੱਸੀ ਲੱਖੀ ਸਾਰੇ ਭਰਾ ਬਹੁਤ ਧੰਨਵਾਦ। ਕਹਿੰਦੇ ਵੀ ਜਿਹੜਾ ਫਾਈਨਲ ਆ ਨਾ, ਜਿਹੜਾ ਸਾਰੇ ਦੇ ਦਾ ਥਕੇਵਾ ਲਾਦਾ, ਇੱਕ ਵਾਰੀ ਤਾੜੀ ਮਾਰ ਦੋ pharwahi ਵਾਲੋ।
ਉਧਰ ਓਏ ਸ਼ਕਰਪਰੀਆਂ ਨੇ ਕਹਿੰਦੇ ਕੋਈ ਹੋਰ ਹੀ ਭੇਜਿਆ ਹੁਣ ਥਾਪੀ ਦੇ ਕੇ।
ਸਵਾਦ
ਉਧਰ ਕਹਿੰਦੇ ਬਰਸਾਲ ਪਰੀਆ ਆ ਜੱਫਾ, ਆ ਜੱਫੇ ਤੇ ਜੱਫਾ, ਆ ਜੱਫੇ ਤੇ ਜੱਫਾ।
ਕੋਟਾ
ਅੱਜ ਕਹਿੰਦੇ ਅਰਸ਼ ਨੇ ਵੀ ਤਕੜੀ ਵਾਪਸੀ ਕੀਤੀ ਹੈ, ਥੋੜੀ ਸੱਟ ਸੀਗੀ ਪਰ ਮਿਹਰ ਕਰੇ ਪ੍ਰਮਾਤਮਾ, ਵਾਪਸੀ ਤਕੜੀ ਵਾਲੇ ਵੀ ਭਰਾਵਾ ਹੋਇਆ ਹੋਇਆ ਥੋੜਾ ਸਾਈਡ ਤੇ ਮੇਲਾ ਚੋਟੀ ਦਾ। ਓਏ live ਵਾਲਿਆ ਦਿਖਾ ਦੇ ਨੇੜੇ ਜੇ ਹੋ ਕੇ।
ਓਏ pharwahi ਦਾ ਫਾਈਨਲ ਚੱਲਦਾ, ਓਏ pharwahi ਪਿੰਡ ਦਾ ਫਾਈਨਲ ਚੱਲਦਾ। ਲੱਖ 75 ਦੇ ਫੈਸਲੇ, ਓਏ ਫੈਸਲੇ ਮੋਟਰਸਾਈਕਲਾਂ ਦੇ ਆ। ਆਓ ਡੱਗੋ ਵਾਲਾ ਸ਼ਰਨਾ ਲਾ ਕੇ ਜੱਫਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਹਿੱਸੇ।
ਆਓ ਫਾਈਨਲ ਇਹਦਾ ਦੁੱਖ ਤੋੜਦੇ, ਫਾਈਨਲ ਇਹਦਾ ਦੁੱਖ ਤੋੜਦੇ।
ਉਧਰ ਬਾਬੇ ਬਲਵੀਰ ਖਾਨ ਦੀ ਕਹਿੰਦੇ ਕਿਰਪਾ ਹੈ, ਸਾਡਾ ਗੁੱਲੂ ਬਾਣੀ ਕਹਿੰਦਾ ਤਾਈਓ ਸਿੱਕੇ ਵੰਡਦੇ ਆ। ਐਨ ਸਾਡਾ ਜੱਸੂ ਕੈਨੇਡਾ ਤੇ ਆਸੂ ਯੂਕੇ ਬੈਕ ਤੇ ਅਮਰੀਕ ਬਾਈ।
ਲਓ ਸਾਹਮਣੇ kabaddi ਪੈ ਗਈ ਹੈ। ਜਗਤਾਰ ਸਿੱਧੂ ਬਾਈ ਕਹਿੰਦਾ ਕੁਲਦੀਪ ਸਿੱਧੂ ਨਹੀਂ, ਗੁਲਾਬ ਸਿੱਧੂ ਨਹੀਂ, ਜੇ ਦੁੱਗਾ ਵਾਲਾ ਫੇਰ ਜੱਫਾ ਲਾਵੇ ਫੇਰ 1000, ਪਰ ਸਾਹਮਣੇ ਰੋਪੜ ਵਾਲਾ, ਰੋਪੜ ਵਾਲਾ ਅਰਸ਼,
ਓ ਹੋ ਹੋ
ਅਰਸ਼, ਆਓ
ਹੋ,
ਉਧਰ
ਬਰਸਾਲਪੁਰੀਆ, ਆਓ ਬਰਸਾਲਪੁਰੀਆ, ਆਓ ਬਰਸਾਲਪੁਰੀਆ।
ਬਰਸਾਲਪੁਰੀਆ ਝੋਟੇ ਨੇ ਕਹਿੰਦੇ ਅੱਜ ਵਾਪਸੀ ਕੀਤੀ ਹੈ।
ਮੈਚ ਸਮਾਪਤ।
ਉਧਰ
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਧਰ ਰਾਜੂ ਸ਼ਾਹਪੁਰ, ਦਵਿੰਦਰ ਪੰਨੂ, ਰਾਜਾ ਸ਼ਾਹਪੁਰ ਤੇ ਯੋਧਾ ਮਹਿਰਾਜ, ਕੇਵਲ ਸੰਦੀਪ ਤੇ ਹਨੇ USA ਹੋਣੀ ਪੁੱਜੇ।
ਬਾਈ ਰਾਮਣਾ ਸਾਈਪਰਸ ਹਾਟੇ ਵਾਲੇ ਸਾਡੇ ਵੀਰ ਪ੍ਰਦੀਪ ਵਰਗੇ ਸਾਰਿਆਂ ਦਾ ਧੰਨਵਾਦ ਆ। ਨਾਲ ਮੈਂ ਦੇਖਦਾ ਵੀ ਜੱਸਾ ਬਾਈ ਵੀ ਆਇਆ ਸਾਡਾ ਵੀਰ, ਬਾਈ ਲੱਖੀ ਵਰਗੇ, ਸਰਵੇ ਵਰਗੇ ਸਾਰੇ ਵੀਰ।
live ਵਾਲੇ ਕੈਮਰੇ ਦੇ ਸਾਹਮਣੇ ਕੈਮਰਾਮੈਨ ਆ ਜਾਵੇ।
ਆਓ ਨਜ਼ਾਰੇ ਆ
ਫਾਸਟ ਟੀਮ ਆਈ ਦੇ kabaddi ਕੱਪ ਦੇ ਉੱਪਰ ਕਲਸੀਆਂ, ਸੈਕੰਡ Shakarpur.
ਕਲਸੀਆਂ,
ਨਿੰਮੇ ਬਾਈ ਬੈਸਟ ਰੇਡਰ ਜਾਫੀ ਦੱਸ ਦਿਓ।
ਬੋਲ ਦੋ ਬੋਲ ਦੋ।
ਕਿੱਥੇ ਨੇ ਸਾਡੇ ਬੈਸਟ ਕੱਢਣ ਵਾਲੇ
ਬਾਈ ਸੰਗਤ ਨੂੰ ਬੇਨਤੀ ਹੈ, ਬਾਹਰੋਂ ਜਿਹੜੇ ਮੇਰੇ ਵੀਰ ਆਏ, ਵੀਰ ਬਣ ਕੇ ਹੌਲੀ ਜਾਣਾ ਸਾਰਿਆਂ ਨੇ। ਖਾਨ ਸਾਹਿਬ ਤੁਹਾਡਾ ਹੀ ਬਹੁਤ ਧੰਨਵਾਦ ਹੈ ਜੀ।
ਉਧਰ ਜੱਸੇ ਸਰਪੰਚ ਦਾ ਸਨਮਾਨ ਕੀਤਾ ਜਾਣਾ ਹੈ।
ਬਾਈ ਜੀ?
ਆ ਬੈਸਟ ਸੁਣਿਓ ਜੀ, ਅੱਜ ਦੇ kabaddi ਕੱਪ ਦੇ ਬੈਸਟ ਰੇਡਰ ਜਾਫੀ ਗੁਰਵਿੰਦਰ ਖੁੰਨਣ ਨੇ 8 ਕਬੱਡੀਆਂ ਪਾਈਆਂ, 7 ਨੰਬਰ ਹਾਸਲ ਕੀਤੇ ਹੈ। ਅੱਜ ਦੇ kabaddi ਕੱਪ ਦਾ ਬੈਸਟ ਰੇਡਰ ਗੁਰਵਿੰਦਰ ਖੁੰਨਣ ਵਾਲਾ, ਬੈਸਟ ਜਾਫੀ 4 ਟੱਚ 3 ਜੱਫੇ ਅਰਸ਼ ਬਰਸਾਲਪੁਰੀਏ ਦੇ ਹੈ। ਸ਼ਰਨੇ ਦੇ 6 ਟੱਚ 2 ਜੱਫੇ ਹੈ। ਅਰਸ਼ ਬਰਸਾਲਪੁਰੀ ਅੱਜ ਦੇ kabaddi ਕੱਪ ਦਾ ਬੈਸਟ ਜਾਫੀ ਹੈ।
ਵਾਹ ਜੀ ਵਾਹ, ਬਹੁਤ ਧੰਨਵਾਦ।
ਬੈਸਟ ਰੇਡਰ ਗੁਰਵਿੰਦਰ ਖੁੰਨਣ, ਬੈਸਟ ਜਾਫੀ ਅਰਸ਼ ਬਰਸਾਲਪੁਰ।
ਉਹ ਬਾਈ ਜੀ ਅਰਸ਼ ਵਾਲੇ ਜੱਫੇ ਵਾਲੇ ਪੈਸੇ ਕਿਹੜੇ ਵੀਰ ਕੋਲ ਆ?
ਹਾਂਜੀ, ਬਹੁਤ ਧੰਨਵਾਦ ਆ ਰਾਜਾ ਭਾਗੂ ਕਾ,
ਅਰਸ਼ ਦੇ ਵੀਰੇ ਉਹ ਮਨਿੰਦਰ ਬਾਈ ਉਹਨਾਂ ਨੂੰ ਦੇਤੇ ਹੈ, ਅਰਸ਼
ਠੀਕ ਹੈ,
ਰਾਜਾ
ਦੇ ਵੀ, ਖੁਸ਼ੀ ਦੇ ਵੀ।
ਠੀਕ ਹੈ ਜੀ, ਉਹ ਮੁੰਡੇ ਮੇਰੇ ਤੋਂ ਮੰਗਦੇ ਸੀਗੇ।
ਭਾਈ, ਰਾਜਾ ਭਾਗੂ ਕਾ ਆਸਟ੍ਰੇਲੀਆ, ਭਾਈ ਰਾਜਾ ਭਾਗੂ ਕਾ ਆਸਟ੍ਰੇਲੀਆ, ਸ਼ਰਮਾ ਜੀ ਸਾਡੇ ਰਾਜੂ ਸ਼ਰਮਾ ਵੱਡੇ ਪਿਆਰ ਸਾਡੇ ਲਈ, ਬਹੁਤ ਧੰਨਵਾਦ ਆ।
ਸਾਊਂਡ ਵਾਲਾ ਵੀਰ ਮਾਈਕ ਲੈ ਜਾਵੇ।
ਮੈਂ ਬੇਨਤੀ ਕਰਦਾ ਜੀ ਤੇ
ਨਿੰਮੇ ਬਾਈ ਆ 11,000 ਦੀ ਗੱਲ ਕਰਦੇ ਆ ਬਾਈ, ਜਿਹੜਾ ਤੋਬਲ ਹੈ।
ਹਾਂ
ਹਾਂ, ਉਹ ਵੀ ਮੇਰੇ ਤੋਂ ਆਪਣੇ ਕਲੱਬ ਵਾਲੇ ਬੁਲਾ ਕੇ ਗਏ ਨੇ ਮੁੰਡੇ।
ਹਾਂ, ਮੈਂ ਉਹੀ ਗੱਲ ਹੈ।
ਕੋਈ ਨਹੀਂ, ਇੱਥੇ ਹੀ ਨੇ ਸਾਰੇ, ਉਰੀ ਨੇ।
ਇੱਕ ਮਿੰਟ ਜੀ, ਆ ਜਾਓ ਜੀ, ਆਪ ਪਿੱਛੇ ਫੜਾ ਦਿਓ ਮਰੀਕ, ਆ ਵੀਰੇ ਨੂੰ ਫੜਾ ਦਿਓ।
ਮਾਈਕ ਲੈ ਜਾਓ ਜੀ ਸਾਊਂਡ ਵਾਲਾ ਵੀਰ।
ਇੱਕ ਮਿੰਟ ਜੀ, ਹੈਲੋ, ਇੱਕ ਮਿੰਟ ਜੀ।
ਸੀਪਾ ਤੇ ਗੁਰਵਿੰਦਰ ਸੰਪਰਕ ਕਰਨ ਜੀ।
ਜੱਸੂ ਕੈਨੇਡਾ, ਬਾਬਾ ਬਲਬੀਰ ਖਾਨ ਦੀ ਤੇ ਗੁੱਲੂ ਬਾਣੀਆਂ ਤੇ ਬਹੁਤ ਵੱਡੀ ਕਿਰਪਾ ਜੀ, thank you ਭਾਈ। ਮੈਂ ਬੇਨਤੀ ਕਰਦਾ, ਟੀਮਾਂ ਕਲਸੀਆਂ ਫਸਟ ਹੈ, ਜਿਨ੍ਹਾਂ ਦੇ ਵਿੱਚ ਸੈਕੰਡ ਸ਼ਕਰਪੁਰ, ਗੁਰਵਿੰਦਰ ਖੋਨਨ, ਅਰਸ਼ ਵਰਸ਼ਾਲਪੁਰ, ਬਹੁਤ ਤਕੜਾ ਜਿਹੜੇ ਅੱਜ ਦੇ tournament ਦੇ ਬੈਸਟ ਰੇਡਰ ਦੇ ਜਾਫੀ ਜਿਹੜੇ ਰਹੇ ਨੇ। ਭਾਈ ਆਪਾਂ ਜਿੱਥੇ ਵੱਡੇ ਪ੍ਰਾਈਜ਼ ਸਾਡੇ ਸਮੂਹ ਗ੍ਰਾਮ ਪੰਚਾਇਤ ਦਾ ਧੰਨਵਾਦ ਆ, ਬਾਈ ਮਲਕੀਤ ਸਿੰਘ ਜੀ ਮੀਤਾ, ਚਰਨਜੀਤ ਸਿੰਘ ਜੀ ਬੈਲਜੀਅਮ, ਹਰਵਿੰਦਰ ਸਿੰਘ ਜੀ ਉਹਨਾਂ ਦੇ ਪਰਿਵਾਰ ਦਾ, ਨਾਲ ਯੋਧਾ ਕੈਨੇਡਾ ਡਾਕਟਰ ਸਾਹਿਬ ਤੇ ਆਪਾਂ ਕਹੋਗੇ ਬਾਈ ਭੂਪੀ ਵਰਗੇ ਸਾਡੇ ਵੀਰ, ਜਿਨ੍ਹਾਂ ਵੱਲੋਂ ਫਸਟ ਸੈਕਿੰਡ ਸਾਰੇ 41 41,000, 21 21,000, 31 31,000, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। 15,000, 2100, 1100 ਸਾਰੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜੱਸੀ ਬੈਲਜੀਅਮ, ਮੀਤਾ ਸਰਪੰਚ, ਚਰਨਜੀਤ ਸਿੰਘ ਜੀ ਬੈਲਜੀਅਮ, ਯੋਧਾ ਕੈਨੇਡਾ, ਸਰਬਾ ਬੈਲਜੀਅਮ, ਦਰਸ਼ਨ ਸਿੰਘ ਜੀ ਸਿੱਧੂ ਸਾਹਿਬ ਉਹਨਾਂ ਦਾ ਪਰਿਵਾਰ, ਜਗਤਾਰ ਸਿੱਧੂ ਯੂਕੇ, ਮਨਦੀਪ ਸਿੰਘ ਜੀ ਯੂਕੇ, ਬਿੰਦਰੀ ਮਨੀਲਾ ਰੂਪਜੋਲ, ਗੁਰਦੇਵ ਸਿੰਘ ਜੀ ਮਹੰਤ, ਗੁਲਾਬ ਸਿੱਧੂ ਜੀ, ਕੁਲਵਿੰਦਰ ਢਿੱਲੋਂ, ਪੋਲਾ ਸਿੰਘ ਜੀ ਵਿਰਕ, ਸਾਰਿਆਂ ਦਾ ਧੰਨਵਾਦ ਆ। ਦੇ ਨਾਲ ਆਪਾਂ ਦੂਜੀ ਲਿਸਟ ਵੀ, ਕਿਉਂਕਿ ਮੈਚ ਤੋਂ ਪਹਿਲਾਂ ਪਹਿਲਾਂ ਆਪਾਂ ਪ੍ਰਾਈਜ਼ ਤੋਂ ਪਹਿਲਾਂ ਪਹਿਲਾਂ ਕਲੀਅਰ ਜਿਹੜੀ ਕਰ ਲਾਂਗੇ। ਚਰਨਜੀਤ ਜੀ ਢੋਲ ਵਾਲੇ, ਬਾਈ ਜੁਝਾਰ ਸਿੰਘ ਜੀ ਉਹਨਾਂ ਦਾ ਪਰਿਵਾਰ, ਮਣੀ ਯੂਕੇ, ਅਰਸ਼ ਯੂਕੇ, ਹਰਦੀਪ ਸਾਡਾ ਵੀਰ, ਕੁਲਦੀਪ ਸਿੱਧੂ, ਹਰਦੀਪ ਸਿੱਧੂ ਧਲੇਮਾ ਵਾਲੇ, ਜੀਤ ਸਿੰਘ ਜੀ ਕਾਂਜਲਾ, ਰਿਬਨਦੀਪ ਖੁਰਮੀ ਜਵੈਲਰ ਵਾਲਾ, ਅਮਨਦੀਪ ਨਿੱਕੂ ਪੰਡਿਤ ਜੀ, ਵਚਿੱਤਰ ਸਿੰਘ ਜੀ ਆੜਤੀਆ, ਮੰਨੂ ਤੇ ਗੋਪੀ ਨਿਊਜ਼ੀਲੈਂਡ ਵਾਲੇ ਬਾਈ, ਡਾਕਟਰ ਆਜ਼ਾਦ ਜੀ, ਜੱਗਾ ਸਿੰਘ ਜੀ ਸੰਧੂ ਡਾਕਟਰ ਸਾਹਿਬ ਤੇ ਬਾਈ ਮਨਿੰਦਰ ਸਿੰਘ ਜੀ ਯੂਕੇ ਵਾਲੇ, ਰਾਜੂ ਸ਼ਰਮਾ ਜੀ ਪਿਆਰ ਨਾਲ ਜਿਹਨਾਂ ਨੂੰ ਆਪਾਂ ਮਨਿੰਦਰ ਜੀ ਨੂੰ ਬਾਈ ਭੂਪੀ ਆਖਦੇ ਨੇ ਆ, ਤੇ ਨਾਲ ਵੀਰਪਾਲ ਸ਼ਰਮਾ, ਇਹ 21,000, 31 31,000 ਵਾਲੇ ਸਾਡੇ ਵੀਰ ਆ। ਹੁਣ ਆਪਾਂ ਟੀਮਾਂ ਨੂੰ ਪ੍ਰਾਈਜ਼ ਦੇ ਦਈਏ। ਪਹਿਲਾਂ ਸੈਕੰਡ ਟੀਮ ਜੀ। ਬਾਈ ਸਿਕੰਦਰ 2 ਮਿੰਟ ਖੜ ਜਾ, ਫਿਰ ਤੂੰ ਲਾ ਲਈ, ਉਹ ਤੋਂ ਬਾਅਦ ਕੁਛ ਨਹੀਂ ਤਾਂ ਸਾਰੀ ਰਾਤ ਹੀ ਗਈ ਚਲੀ ਜੂ, ਕੋਈ ਚੱਕਰ ਨਹੀਂ।
ਉਧਰ ਕਾਲਾ ਫਰਵਾਹੀ ਵਾਲਾ ਮੇਰੇ ਨਾਲ ਸੰਪਰਕ ਕਰੇ ਲੱਕੀ ਦਾ ਵੀਰ।
ਹਰਦੀਪ ਰਾਮ ਸਿੱਧੂ, ਆਹ ਸਿੰਗਰ ਨੂੰ ਨਾ ਮਗਰੋਂ ਘੰਟਾ ਲਾਈ ਰੱਖਣਾ ਚੰਗਾ ਆਪਾਂ। ਹਾਂ, ਢੋਲ ਕਾਲੇ ਬਾਈ ਨੂੰ।
ਉਧਰ ਭੂਪੀ ਯੂਕੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਡਾਕਟਰ ਜੀ ਸੰਧੂ ਸਾਹਿਬ, ਜੋਧਾ ਕੈਨੇਡਾ ਭਰਾ ਸਾਡਾ।
ਬਾਈ ਰਮਨ ਮੰਡੀ ਕੇ
ਡਾਕਟਰ ਨੂੰ ਸਾਰੇ ਸਾਡੇ ਨੌਜਵਾਨ ਮੁੰਡੇ, ਬਾਈ ਗੁਲਾਬ ਸਿੱਧੂ ਦਾ, ਹਾਟੇ ਵਾਲੇ ਬਾਈਆਂ ਦਾ ਵੀ ਧੰਨਵਾਦ ਆ। ਬਾਈ ਰਮਣਾ, ਸ਼ਾਮ, ਰਾਜੂ, ਮੋਹਣਾ ਐਮਸੀ, ਹਾਟੇ ਵਾਲੇ ਬਾਈ ਹੈਰੀ ਵਰਗੇ ਸਾਰੇ ਭਰਾ। ਮੈਂ ਪ੍ਰਦੀਪ ਪਹਿਲਾਂ ਸੈਕੰਡ ਨਾਮ ਜੀ ਮੈਂ ਬੇਨਤੀ ਕਰਦਾ ਸ਼ਕਰਪੁਰ ਪਲੀਜ਼।